ਜੋ ਆਪਣੇ ਕੋਲੇ ਫਰੀਦਕੋਟ ਤੋਂ ਇੱਕ ਟਰੈਕਟਰ ਖੁੱਲਿਆ ਹੋਇਆ ਸੀਗਾ ਅਰਜਨ, ਪਚਵੰਜਾ ਐਚਪੀ ਦੀ ਕੈਟਾਗਰੀ ਵਾਲਾ ਸੀਗਾ। ਸੋ ਆਪਾਂ ਉਸ ਟਰੈਕਟਰ ਨੂੰ ਆਪਾਂ ਪਚੱਤਰ ਤੋਂ ਅੱਸੀ ਐਚਪੀ ਦੇ ਵਿੱਚ ਕਨਵਰਟ ਕੀਤਾ। ਚਲੋ ਸੱਜਣੋ, ਆਪਾਂ ਖੇਤ ਆ ਗਏ ਸੀਗੇ ਤੇ ਖੇਤ ਆ ਕੇ ਤੇ ਆਪਾਂ ਇੱਥੇ ਦੇਖਦੇ ਆਂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ।
ਮੈਂ ਪਹਿਲੇ ਵਾਰੀ ਆਇਆ ਨਾ ਵੀਡੀਓ ਚ ਅੱਜ ਆਪਣੀ ਚ ਨਾ। ਬਾਕੀ ਖਿਚਾਈ ਦੇਖੋ ਕਿੱਦਾਂ ਲੱਗੀ ਆ। ਬਾਕੀ ਆਪਾਂ ਦੋਨੇ ਲੀਵਰ ਥੱਲੇ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਸੋ ਅੱਜ ਗੱਲਬਾਤ ਕਰਦੇ ਹਾਂ ਸੱਜਣੋ ਆਪਾਂ ਜੋ ਆਪਣੇ ਕੋਲੇ ਫਰੀਦਕੋਟ ਤੋਂ ਇੱਕ ਟਰੈਕਟਰ ਖੁੱਲਿਆ ਹੋਇਆ ਸੀਗਾ ਅਰਜਨ, ਅਰਜਨ ਛੇ ਸੌ ਪੰਜ। ਸੋ ਆਪਾਂ ਉਸ ਟਰੈਕਟਰ ਦੇ ਵਿੱਚ ਟਰਬੋ ਪੰਪ ਦੀ ਮੋਡੀਫਿਕੇਸ਼ਨ ਕੀਤੀ ਆਪਾਂ। ਕਹਿਣ ਦਾ ਮਤਲਬ ਟਰੈਕਟਰ ਉਹ ਪਹਿਲਾਂ ਪਚਵੰਜਾ ਐਚਪੀ ਦੀ ਕੈਟਾਗਰੀ ਵਾਲਾ ਸੀਗਾ। ਸੋ ਆਪਾਂ ਉਸ ਟਰੈਕਟਰ ਨੂੰ ਆਪਾਂ ਪਚੱਤਰ ਤੋਂ ਅੱਸੀ ਐਚਪੀ ਦੇ ਵਿੱਚ ਕਨਵਰਟ ਕੀਤਾਗਾ, ਕਿਉਂਕਿ ਉਸ ਦਾ ਟਰੈਕਟਰ ਦਾ ਆਪਾਂ ਟਰਬੋ ਫੁੱਲ ਮੋਡੀਫਾਈ ਕੀਤਾ, ਬਾਕੀ ਪੰਪ ਫੁੱਲ ਮੋਡੀਫਾਈ ਕੀਤਾਗਾ। ਤੇ ਚਲੋ ਸੱਜਣੋ, ਬਾਕੀ ਆਪਾਂ ਚੱਲਦੇ ਆਂ ਤੇ ਚੱਲ ਕੇ ਆਪਾਂ ਟਰੈਕਟਰ ਦਿਖਾਉਂਦੇ ਆ ਕਿੱਦਾਂ ਦੀ ਪਰਫਾਰਮੈਂਸ ਕਰਦਾਗਾ, ਤੇ ਬਾਕੀ ਤੁਹਾਨੂੰ ਵਰਕਸ਼ਾਪ ਦਾ ਵੀ ਆਪਾਂ ਰਿਵਿਊ ਦਿੰਨੇ ਆ। ਬਾਕੀ ਜੋ ਸੋਨਾਲੀਕਾ ਤੇ ਫੋਰਡ ਐਮਪੀਐਲ ਦਾ ਆਪਣਾ ਵਰਕ ਚੱਲ ਰਿਹਾ ਹੈਗਾ। ਚਲੋ ਸੱਜਣੋ, ਬਾਕੀ ਚੱਲਦੇ ਆਂ ਆਪਾਂ ਖੇਤ ਤੇ ਵਿਖਾਉਂਦੇ ਆ ਉੱਥੋਂ ਦਾ ਰਿਵਿਊ। ਸੋ ਅੱਜ ਟਰੈਕਟਰ ਦਾ ਆਪਾਂ ਟੈਸਟ ਡਰਾਈਵ ਲੈਣਾਗਾ ਤੇ ਉਸ ਟੈਸਟ ਡਰਾਈਵ ਲਈ ਆਪਾਂ ਦੋ ਗੱਟੇ ਲੈ ਲਏ, ਬਾਕੀ ਮਿੱਟੀ ਵਗੈਰਾ ਭਰਾਂਗੇ ਗੱਟਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਖੇਤ, ਤੇ ਖੇਤ ਚੱਲ ਕੇ ਆਪਾਂ ਲੈਣੇ ਟ੍ਰਾਇਲ ਟਰੈਕਟਰ ਦਾ। ਤੇ ਬਾਕੀ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਵਰਕਸ਼ਾਪ ਤੇ ਤੁਹਾਨੂੰ ਨਜ਼ਰ ਮਰਾ ਦਈਏ। ਬਾਕੀ ਜੋ ਫੋਰ ਟਰੈਕਟਰ ਆਪਣਾ ਐਮਪੀ ਵਾਲਾ, ਸੋ ਆਪਾਂ ਇਸੇ ਟਰੈਕਟਰ ਦੀ ਫਿਟਿੰਗ ਆਪਣੀ ਅੱਧੀ ਕੁ ਹੋ ਚੁੱਕੀ ਆ, ਬਾਕੀ ਕੁਝ ਸ਼ੋਅ ਵਗੈਰਾ ਦੀ ਫਿਟਿੰਗ ਹੋ ਗਈ ਆ ਤੇ ਮੂਰਲੀ ਸ਼ੋਅ ਤੇ ਪੱਲੇ ਵਗੈਰਾ ਰਹਿੰਦੇ ਫਿੱਟ ਕਰਨ ਵਾਲੇ ਆਪਣੇ, ਸੋ ਉਹ ਵੀ ਫਿੱਟ ਕਰਾਂਗੇ। ਬਾਕੀ ਟਾਇਰ ਅਗਲੇ ਬੰਨੇ ਵਾਲੇ ਤੇ ਪਰਲੀ ਸਾਈਡ ਦੇ ਟਾਇਰ ਵੀ ਆਪਣੇ ਫਿੱਟ ਹੋ ਚੁੱਕੇ ਨੇ। ਤੇ ਬਾਕੀ ਇੱਧਰ ਸੋਨਾਲੀਕਾ ਦਾ ਆਪਣਾ ਲਿਫਟ ਟਾਪੇ ਦੀ ਫਿਟਿੰਗ ਦਾ ਕੰਮ ਚੱਲ ਰਿਹਾ ਹੈਗਾ। ਬਾਕੀ ਆਹ ਟਾਪਾ ਲੈ ਕੇ ਆਂਦਾ ਸੀ ਆਪਾਂ ਉੱਥੋਂ ਮਲੋਟ ਤੋਂ। ਕੀ ਭਰਾ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ ਜਿਨ੍ਹਾਂ ਦਾ ਟਰੈਕਟਰ ਆ। ਤੇ ਆਓ ਚੱਲਦੇ ਆਂ ਖੇਤ। ਚਲੋ ਵੀ, ਚਲੋ ਚੱਲਦੇ ਆਪਾਂ ਖੇਤ। ਆਇਆ ਚੱਕ ਲਿਆ ਟਾਪ ਲਿੰਕ ਚੱਕ ਲਈ, ਇੱਕ ਸਲਾਂਸਰ ਚੱਕ ਲਿਆ ਤੇ ਦੋ ਨਟ ਲਾ ਲਾਂਗੇ ਨਾ।
ਸਲੈਂਸਰ ਹੀ ਕਰਨਾ।
ਨਾ ਨਾ ਲਾ ਕੇ ਦੇਖ ਲਾਂਗੇ। ਇਹਦੇ ਦੋ ਨਟ ਚੱਕ ਲਿਆ। ਚਲੋ ਸੱਜਣੋ, ਬਾਕੀ ਇਹਦੇ ਦੋ ਨਟ ਆਪਾਂ ਲਾ ਕੇ ਤੇ ਆਹ ਪਾਈਪ ਇਹਦਾ ਚੈੱਕਅਪ ਕਰਾਂਗੇ,
ਬਣਾ ਡਰਮ ਜਾ ਭਰ
ਤੇ ਕਿਉਂਕਿ ਪਹਿਲਾਂ ਉਹਦੇ ਸਲਾਂਸਰ ਤੋਂ ਬਿਨਾਂ ਹੀ ਆਗਾ। ਤੇ ਬਾਕੀ ਆਪਾਂ ਹਾਲੈਂਡ ਵਾਲਾ ਸਲਾਂਸਰ ਹੀ ਫਿੱਟ ਕਰਾਂਗੇ ਪਹਿਲਾਂ ਉਹਦਾ। ਚਲੋ ਚੱਕੀਏ ਪਾਈਪ।
ਆਹ ਚੱਕ ਲਾ ਲਾ।
ਹਰਮਨ, ਸਮਾਨ ਧਿਆਨ ਨਾਲ ਲਾ ਲਈ ਚੰਗਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਕਿੱਧਰ ਭੱਜੇ ਜਾਂਦੇ ਆ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ ਜੀ।
ਤੇ ਚੱਲੀਏ ਆਪਾਂ ਟੈਸਟ ਲੈਣ ਟਰੈਕਟਰ ਦਾ?
ਹਾਂ ਹਾਂ, ਚਲੋ ਜੀ ਚਲੋ।
ਚਲੋ ਚੱਲਦੇ ਆਂ। ਤੇ ਬਾਕੀ ਇੱਕ ਜੌਂਡੀਅਰ ਤੇ ਨਗਾ ਜੀ ਮਰਾ ਦਈਏ ਆਪਣੀ ਦੋਸਤਾਂ ਦੀ। ਚਲੋ ਸੱਜਣੋ, ਇਸ ਤੋਂ ਬਾਅਦ ਅਰਜਨ ਤੋਂ ਬਾਅਦ ਇੱਕ ਟਰੈਕਟਰ ਆਪਣੇ ਕੋਲੇ ਬਵੰਜਾ ਚਾਰ ਜੌਂਡੀਅਰ ਆਇਆ। ਸੋ ਆਪਾਂ ਇਸ ਟਰੈਕਟਰ ਦੇ ਇੰਜਨ ਦਾ ਕੰਮ ਕਰਨਾ, ਬਾਕੀ ਇਹਦੇ ਵੀ ਆਪਾਂ ਮੋਡੀਫਿਕੇਸ਼ਨ ਕਰਨੀ ਹੈ ਇੰਜਨ ਦੇ ਵਿੱਚ, ਇੰਜਨ ਪੰਪ ਦੀ ਸਾਰੀ ਪਾਵਰ ਵਧਾਵਾਂਗੇ ਤੇ ਤੁਹਾਨੂੰ ਇਹਦੀਆਂ ਵੀ ਵੀਡੀਓ ਆਪਣੀਆਂ ਜਲਦ ਆ ਰਹੀਆਂ। ਤੇ ਚਲੋ ਪਹਿਲਾਂ ਚੱਲਦੇ ਹਾਂ ਆਪਾਂ ਅਰਜਨ ਦਾ ਚੈੱਕਅਪ ਕਰਨ। ਡੀਜ਼ਲ ਡੂਜ਼ਲ ਆਪਣਾ ਚੱਕ ਲਿਆ, ਚਲੋ ਰੱਖ ਕੇ ਤੇ ਚੱਲਦੇ ਹਾਂ ਆਪਾਂ। ਸਲਾਂਸਰ ਰੱਖ ਲਾ ਆਪਣਾ, ਸਲਾਂਸਰ ਨਾ ਰਹਿ ਜੇ। ਚਲੋ ਭਾਜੀ, ਆਪਾਂ ਮੋੜੀਏ ਗੱਡੀ।
ਚਲੋ ਜੀ।
ਲਓ ਜੀ, ਬੈਠੋ ਜੀ। ਚਲੋ ਬਹਿ ਗਏ। ਚਲੋ ਬਾਕੀ ਚੱਲਦੇ ਆ ਜੀ। ਚਲੋ ਸੱਜਣੋ, ਆਪਾਂ ਖੇਤ ਆ ਗਏ ਸੀਗੇ ਤੇ ਖੇਤ ਆ ਕੇ ਤੇ ਆਪਾਂ ਇੱਥੇ ਦੇਖਦੇ ਆਂ ਵਾਹ ਕੇ, ਕਿਉਂਕਿ ਇਹ ਪਹਿਲਾਂ ਆਪਾਂ ਹੀ ਵਾਹਿਆ ਵਾ। ਹੂੰ ਕੀ ਚਾਹੀਦਾ ਤੁਹਾਨੂੰ? ਚਲੋ ਦੇਖਦੇ ਆਪਾਂ ਇੱਥੇ ਦੇਖ ਕੇ ਤੇ ਉਸ ਤੋਂ ਬਾਅਦ ਦੇਖਾਂਗੇ ਪਰਫਾਰਮੈਂਸ ਟਰੈਕਟਰ ਦੀ। ਪਹਿਲਾਂ ਆਪਾਂ ਗੱਟੇ ਭਰ, ਪਹਿਲਾਂ ਆਪਾਂ ਗੱਟਿਆਂ ਗੁੱਟਾਂ 'ਚ ਮਿੱਟੀ ਪਾ ਲਈਏ। ਉਹ ਗੱਟੇ ਜੇ ਕੱਢ ਲਿਆਉਂਦੇ, ਭਰ ਕੇ ਰੱਖ ਲੈਣੇ ਆਪਾਂ ਇੱਥੇ ਹੀ ਪੱਕੇ ਹੀ। ਚਲੋ ਗੱਟੇ ਵਗੈਰਾ ਆਪਾਂ ਭਰ ਕੇ ਤੇ ਇੱਥੇ ਚੈੱਕ ਕਰਨ ਵਾਸਤੇ ਰੱਖ ਲੈਣੇ ਆ, ਕਿਉਂਕਿ ਇਹ ਜਿਹੜਾ ਏਰੀਆ ਹੈਗਾ ਆਪਣਾ ਦਸ਼ਮੇਸ਼ ਸਕੂਲ ਦੇ ਲਾਗੇ ਆ। ਆ ਆਪਣਾ ਦਸ਼ਮੇਸ਼ ਸਕੂਲ ਆ ਗਿਆ ਬਰਗਾੜੀ ਦਾ, ਕਿਉਂਕਿ ਦਸ਼ਮੇਸ਼ ਸਕੂਲ ਬਰਗਾੜੀ ਦੇ ਵਿੱਚ ਦੋ ਆ, ਤੇ ਬਾਕੀ ਦਾ ਇੱਕ ਦੂਜਾ ਆਪਣਾ ਬਠਿੰਡਾ ਰੋਡ ਤੇ ਆ ਗਿਆ, ਇੱਕ ਇੱਧਰ ਆ ਗਿਆ। ਬਾਕੀ ਇੱਕ ਆ ਸਾਡਾ ਭਰਾ ਅੱਜ ਟਰੈਕਟਰ ਵੇਖਣਾ ਹੈ। ਬਾਈ ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਵਾਹਿਗੁਰੂ ਖਾਲਸਾ।
ਮੈਂ ਪਹਿਲੇ ਵਾਰੀ ਆਇਆ ਨਾ ਵੀਡੀਓ ਚ ਅੱਜ ਆਪਣੀ ਚ ਨਾ ਆਉਂਦਾ।
ਹਾਂ ਹਾਂ ਯਾਰ,
ਬਾਕੀ ਜਿਹੜੇ ਸੱਜਣ ਮਿੱਤਰ ਸਾਨੂੰ ਮਿਲਦੇ ਆ, ਜਿਹੜੇ ਸਾਡੇ ਨੇੜਦੇ ਨੇ, ਤੇ ਉਹਨਾਂ ਦਾ ਚਲੋ ਵੱਧ ਪ੍ਰੇਮ ਰੱਖਣਾ ਪੈਂਦਾ, ਕਿਉਂਕਿ ਸਾਨੂੰ ਕੰਮ ਲੋੜ ਪੈਂਦੀ ਰਹਿੰਦੀ ਹੈ ਕਿ ਨਹੀਂ। ਤੇ ਬਾਕੀ ਦਾ ਪ੍ਰੇਮ ਸਾਡਾ ਸਾਰੇ ਭਰਾਵਾਂ ਨਾਲ ਹੀ ਜਿਹੜੇ ਆਪਣੀ ਵੀਡੀਓ ਵਗੈਰਾ ਦੇਖਦੇ ਆ। ਤੇ ਅੱਜ ਫਿਰ ਕਿਵੇਂ ਬਾਈ ਆਉਣਾ ਹੋਇਆ ਕਿ ਟਰੈਕਟਰ ਵੇਖਣ ਆ ਗਿਆ?
ਬਸ ਨਹੀਂ, ਸਬੱਬ ਹੀ ਬਣਿਆ।
ਅੱਛਾ, ਸਬੱਬ ਬਣਿਆ, ਠੀਕ ਆ।
ਹਾਂ ਹਾਂਜੀ ਹਾਂਜੀ।
ਤੇ ਫਿਰ ਨਾਲ ਟਰੈਕਟਰ ਲਿਆਉਂਦਾ ਤੂੰ ਕੰਮ ਕਰਾਉਣ ਵਾਸਤੇ?
ਮੈਂ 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 ਤਾਂ ਬੱਚੇ ਦੀ ਨਾ ਫੀਸ ਭਰਨ ਆਇਆ ਸੀਗਾ, ਤੇ ਉਸ ਤੋਂ ਬਾਅਦ ਮੈਂ ਕਿਹਾ ਅਹ, ਤੁਹਾਡੇ ਉਧਰੋਂ ਤੁਸੀਂ ਆ ਗਏ ਇੱਧਰ, ਤੇ ਆਪਾਂ ਬਸ ਹੁਣ ਮੈਂ ਸੋਤੋਂ ਵੀ ਲੈਣਾ ਆ ਗਿਆ ਅੱਜ ਵੀ ਭਾਈ ਕਿ ਕਿਤੇ ਹਾਜ਼ਰ ਕਰਕੇ ਜਾਵਾਂ ਤੁਹਾਡੇ ਤੇ ਹੈ।
ਅੱਛਾ, ਜ਼ਰੂਰੀ। ਓਕੇ, ਠੀਕ ਆ। ਆਗਿਆ ਤਾਂ ਤੁਹਾਡੀ ਆਗਿਆ ਜੀ। ਹਾਂ, ਇਹ ਤਾਂ ਹੈ, ਇਹ ਤਾਂ ਹੈ ਜੀ। ਤੇ ਹੂੰ ਹੂੰ ਬਾਕੀ ਕਿਵੇਂ ਢਿੱਲਾ ਜਿਹਾ ਤੁਰਦਾ ਜੀ ਅੱਜ, ਕਿ ਸੱਟ ਫੇਟ ਲੱਗ ਗਈ?
ਕਰੋ ਸ਼ੁਰੂ ਆਪਣਾ ਵੀ। ਹਾਂ, ਸੱਟ ਥੋੜੀ ਜਿਹੀ ਲੱਗੀ ਵੀ ਆ ਬਸ।
ਕੀ ਹੋ ਗਿਆ?
ਉਹ ਮੀਂਹ ਜਿਹਾ ਸੀਗਾ ਨਾ, ਉਹ ਤਿਲਕ ਗਿਆ ਤੇ ਮਰੋੜ ਜੀ ਆ ਗਈ ਗੋਡੇ 'ਚ, ਇੱਕ ਵਾਰ ਪਹਿਲਾਂ ਵੀ ਆ ਗਈ।
ਹਾਂ, ਹੂੰ, ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਤੇ ਇਹ ਮੈਨੂੰ ਲੱਗਦਾ ਵੀ ਪੰਜ ਸੱਤ ਦਿਨ ਹੁਣ ਐਂ ਹੀ ਰਹੂਗਾ।
ਅੱਛਾ ਅੱਛਾ,
ਅੱਗੇ ਵੀ ਐਂ ਜੇ ਰਹਿ ਕੇ ਫਿਰ ਮੈਂ ਕੋਈ ਮੈਂ ਮਾਲਸ਼ ਮੂਲਸ਼ ਨਹੀਂ ਕਰਾਉਂਦਾ ਹੁੰਦਾਗਾ, ਕੁਛ ਨਹੀਂ ਗਾ, ਮੈਂ ਕਿ ਕੁਛ ਨਹੀਂ ਕਰਾਉਂਦਾ, ਆਪ ਹੀ ਆਪਦੀ ਟ੍ਰੀਟਮੈਂਟ ਮੈਂ ਆਪਦੀ ਆਪ ਹੀ ਕਰਦਾ ਰਿਹਾ ਅੱਜ ਤੱਕ ਸਰੀਰ ਦੀ।
ਠੀਕ ਹੈ। ਅੱਛਾ ਚਲੋ ਮਾਲਸ਼ ਮੂਲਸ਼ ਤਾਂ ਹਾਂ ਉਹ ਕਰਾਉਣੀ ਵੀ ਨਹੀਂ ਚਾਹੀਦੀ ਹੈ ਨਾ ਆਪਾਂ ਨੂੰ। ਹੂੰ, ਠੀਕ ਆ, ਚਲੋ ਕੋਈ ਗੱਲ ਨਹੀਂ।
ਤੇ ਕਰ ਲਾਂਗੇ ਠੀਕ ਆ ਆਪਾਂ ਪੰਜ ਸੱਤ ਦਿਨਾਂ 'ਚ।
ਆਹੋ, ਇਹ ਭਰਾ ਦਾ ਟਰੈਕਟਰ ਸੀਗਾ, ਇਹ ਫਰੀਦਕੋਟੋਂ ਘੱਟੋ ਪੰਦਰਾਂ ਵਾਰੀ ਪੰਪ ਲਵਾ ਲਿਆ ਸੀ ਇਹਨੇ, ਟਰੈਕਟਰ ਖਚਾਈ ਨਹੀਂ ਕਰਦਾ ਸੀਗਾ।
ਇਹ ਮੈਂ ਮਹਿੰਦਰਾ ਅਰਜਨ ਵਾਲੇ।
ਅਰਜਨ, ਹਾਂ, ਏਜੰਸੀ ਟਰੈਕਟਰ ਪੰਪ ਹੀ ਟੁੱਟ ਗਿਆ ਸੀ ਦਾ ਟਰੈਕਟਰ ਦਾ, ਇੰਨਾ ਲਾਹ ਲਾ ਕੇ ਤੇ ਦੁਬਾਰੇ ਬਦਲਿਆ ਸੀ।
ਅੱਛਾ ਅੱਛਾ, ਠੀਕ ਹੈ,
ਤੇ ਚਲੋ ਅੱਜ ਟੈਸਟ ਡਰਾਈਵ ਲੈਣੇ, ਕਰਾਉਣਾ ਚੈੱਕ ਇਹਨੂੰ ਤੇ ਕਿਵੇਂ ਚੱਲਦਾ, ਕੀ ਗੱਲਬਾਤ ਆ।
ਹਾਂ ਠੀਕ ਹੈ ਜੀ।
ਹਾਂ ਚਲੋ ਸੱਜਣੋ, ਬਾਕੀ ਆਪਾਂ ਸਲਾਂਸਰ ਵਗੈਰਾ ਲਾਉਨੇ ਆ, ਕਿਉਂਕਿ ਪਹਿਲਾਂ ਇਹਦੀ ਉਦਾਂ ਹੀ ਪਾਈਪ ਸੀਗੀ ਤੇ ਅੱਜ ਪਾਈਪ ਲਾਉਨੇ ਆ ਆਪਾਂ, ਤੇ ਪਾਈਪ ਲਾ ਕੇ ਤੇ ਉਸ ਤੋਂ ਬਾਅਦ ਦੇਖਦੇ ਆ। ਬਾਕੀ ਪਾਣੀ ਵਗੈਰਾ ਦੇਖ ਲੈਂਦੇ ਆ ਟਰੈਕਟਰ ਦੇ ਵਿੱਚ ਕਿਵੇਂ ਆ, ਕਿਉਂਕਿ ਇਹਦੀ ਪਾਈਪ ਦਾ ਨਾ ਜੁਗਾੜ ਕਰਨਾ ਇਹਦਾ ਹਜੇ। ਤੇ ਫਿਟਿੰਗ ਦੱਸ ਅੱਜ ਉਵੇਂ ਹੀ ਕੱਲ ਵਾਲੀ ਇੱਕ ਪਾਈਪ ਦੀ ਥੱਲੇ ਵਾਲੀ ਦੀ। ਹਾਂ, ਪਾਣੀ ਨਹੀਂ ਨਹੀਂ ਪਾਈਪ ਥੱਲੇ ਵਾਲੀ ਦੀ ਵੀ ਜਿਹੜੀ ਥੱਲੇ ਆਪਾਂ ਮੁਗਲੈਲ ਦਿੰਦੇ ਸੀ, ਇੱਧਰ ਛੱਡਤੀ ਆ।
ਨਹੀਂ, ਫਿਟਿੰਗ ਬਹੁਤ ਵਧੀਆ। ਅੱਛਾ ਅੱਛਾ, ਇੱਧਰ ਛੱਡ ਦਿਓ।
ਹੋਰ ਚਲੋ ਭਰਾਵਾ, ਹੁਕਮ ਆ ਸਕੂਲ ਵਾਲਿਆਂ ਦਾ, ਕਹਿੰਦੇ ਸਾਰਾ ਵਾਹੁਣਾਗਾ, ਵਾਹ ਦਿੰਨੇ ਆ ਭਾਈ। ਲਿਆ ਲਿਆ ਤੇਲ ਤੂਲ ਸਕੂਲ ਵਾਲਿਆਂ ਦਾ ਭਰਾ ਕੇ ਡਰਮ, ਆਪਾਂ ਸਾਰਾ ਵਾਹ ਦਿੰਨੇ ਆ ਕਿ ਨਹੀਂ?
ਪੈਸੇ ਵੀ ਲੈ ਜਾ, ਐ ਨਾ ਕਿ ਵੀ ਤੂੰ ਪੈਸੇ ਕੱਲਾ ਤੇਲ ਹੀ ਲਿਆ, ਪੈਸੇ ਸਾਥੋਂ ਲੈ ਜਾ।
ਹਾਂ ਠੀਕ ਆ ਠੀਕ ਆ। ਚਲੋ ਹੋਰ ਬਾਈ, ਫਾਲੇ ਜੇ ਬਦਲਣ ਵਾਲੇ ਹੋਏ ਪਏ ਆ ਨਾ ਇਹਦੇ ਵੀ। ਕੰਨੀ ਵਾਲਾ ਕਾਹਤੋਂ ਨਹੀਂ ਕਸਿਆ? ਆਹ ਦੋ ਉਧਰਲਾ ਵੀ ਨਹੀਂ ਕਸਿਆ ਕੰਨੀ ਵਾਲਾ, ਬਾਕੀ ਸਾਰੇ ਕਸੇ ਵੇ ਆ। ਕੀ ਕਾਰਨ ਹੁੰਦਾ ਇਹਦਾ? ਚਲੋ ਸੱਜਣੋ, ਇੱਥੇ ਦੂਜੇ ਗੇਅਰ 'ਚ ਵਗ ਰਿਹਾ ਟਰੈਕਟਰ, ਕਿਉਂਕਿ ਪਹਿਲਾਂ ਟਰੈਕਟਰ ਇਹ ਦੂਜੇ ਗੇਅਰ 'ਚ ਚੱਲਦਾ ਨਹੀਂ ਸੀਗਾ। ਚੱਲ ਉੱਤੇ ਚੜ ਕੇ ਸੱਜਣੋ, ਆ ਸਾਰਾ ਕਿਵੇਂ ਜੰਮਿਆ ਵਾ ਵੀ ਚੜ। ਬ੍ਰੇਕਾਂ ਕੱਢ ਕੇ ਤੇ ਉੱਤੇ ਚਲਾਉਂਦੇ ਆਪਾਂ, ਬ੍ਰੇਕਾਂ ਕੱਢ ਕੇ ਤੇ ਉੱਤੇ ਚੜਾ ਕੇ ਆਪਾਂ ਫੇਰ ਚਲਾਉਂਦੇ ਟਰੈਕਟਰ ਨੂੰ। ਕੋਈ ਗੱਲਬਾਤ ਹੈ ਟਰੈਕਟਰ ਦੇ ਵਿੱਚ ਨਹੀਂ।
ਲੈਂਕਾ ਪਾਲ ਕੇ ਹਿੱਸਾ ਲੱਗ ਗਿਆ,
ਭਾਈ ਢਿੱਡ ਲੱਗ ਗਿਆ ਥੱਲੇ, ਢਿੱਡ ਥੱਲੇ ਲੱਗ ਗਿਆ।
ਢਿੱਡ ਲੱਗ ਗਿਆ ਥੱਲੇ, ਢਿੱਡ ਲੱਗਣ ਨਾਲ ਆ, ਕਿਉਂਕਿ ਲੈਂਕਾ ਕੱਢ ਕੇ ਚਲਾਇਆ।
ਟੈਂਕਾ ਪਾਓ ਫੇਰ ਹੀ
ਕਿਵੇਂ ਲੱਗਦਾ ਕਿੰਨਾ ਵਧੀਆ ਖਿਚਾਈ ਆਇਆ।
ਮੈਂ ਸਿਰਾ ਲੱਗ ਗਿਆ।
ਗਰਮ ਵਾਲੀ ਸੂਈ ਵੇਖ ਕੇ ਕਿੱਥੇ ਆ?
ਇਹ ਲੱਗ ਕਿੱਥੇ ਗਿਆ?
ਗਰਮ ਵਾਲੀ ਸੂਈ ਅੱਗੇ ਇੱਥੇ ਰਹਿੰਦੀ ਸੀ।
ਹਾਂ ਬਸ ਠੀਕ ਹੈ, ਯਾਨੀ ਕਿ ਵਧੀਆ ਸੈੱਟ ਹੈ।
ਹਾਂ, ਕਿਉਂਕਿ ਅੱਗੇ ਇੱਥੇ ਰਹਿੰਦੀ ਸੀ ਗਰਮ ਵਾਲੀ ਸੂਈ।
ਚਲ ਹੁਣ ਲੈਂਕਾ ਪਾਓ ਤੇ ਕੱਢੀਏ।
ਹਾਂ,
ਢਿੱਡ ਢਿੱਡ ਦਾ ਹੇਠਾਂ ਘਸੜਦਾ ਆਉਂਦਾ ਵਿਚਾਰੇ ਦਾ। ਹਨਾ ਟਰਾਲੀ ਕਮੇਟੀ ਹੈਗੀ ਆ ਬਾਈ, ਟਰਾਲੀ ਕਾ ਆਉਣਾ ਟਰਾਲੀ ਦਾ।
ਟਰਾਲੀ ਤਾਂ ਹੋਊਗੀ,
ਹੁਣ ਲੈਂਕਾ ਨਹੀਂ ਆਉਂਦੀਆਂ।
ਕਿਉਂਕਿ ਪਹਿਲਾ ਟਰੈਕਟਰ ਦੂਜਾ ਹਾਈ ਗੇਅਰ ਚੱਕਦਾ ਨਹੀਂ ਸੀਗਾ ਇਹ, ਹੁਣ ਫੁੱਲ ਚੱਕਦਾ ਦੂਜਾ ਹੀ।
ਆਹ ਲੈਂਕਾ ਨਹੀਂ ਪੈ ਜਾਣਗੀ।
ਚੱਲ ਬਈ ਸੱਜੋ ਆਪਾਂ ਬਦਲ ਕੇ ਤੇ ਇੱਧਰ ਆ ਗਏ ਸੀ ਆਪਾਂ, ਜਿੱਥੇ ਆਪਾਂ ਜੌਂਡੀਅਰ ਚੈੱਕ ਕੀਤਾ ਸੀ ਉਹ ਜਗ੍ਹਾ ਤੇ ਆ ਗਏ ਅੱਜ। ਹਾਂ ਆਏ ਚੱਲੀ ਜਾਂਦੇ ਕਰ ਲੋ ਲੈ ਓਏ ਲੋਲਾ ਲੋਲਾ ਲੋਲਾ। ਬਾਕੀ ਖਿਚਾਈ ਦੇਖੋ ਕਿੱਦਾਂ ਲੱਗੀ ਆ। ਬਾਕੀ ਆਪਾਂ ਦੋਨੇ ਲੀਵਰ ਥੱਲੇ ਆ।
ਚਲੋ ਸੱਜਣੋ, ਬਾਕੀ ਟੈਸਟ ਡਰਾਈਵ ਲੈ ਲਿਆ ਤੇ ਚਲੋ ਚੱਲਦੇ ਆਂ ਵਰਕਸ਼ਾਪ ਤੇ।
ਵਰਕਸ਼ਾਪ ਤੇ ਚੱਲ ਕੇ ਤੇ ਬਾਕੀ ਹੋਰ ਇਹਦਾ ਵਰਕ ਜੋ ਰਹਿੰਦਾ ਆਪਾਂ ਕਰਦੇ ਆਂ। ਚੱਲ ਗਿਆ ਬਈ, ਆਓ ਚੱਲਦੇ ਆਂ।
ਹਾਂਜੀ ਹਾਂਜੀ।
ਹਾਂ ਵੀ ਸੱਜਣੋ, ਬਾਕੀ ਆਪਾਂ ਵਰਕਸ਼ਾਪ ਤੇ ਆ ਗਏ ਸੀ ਲੈ ਕੇ ਟਰੈਕਟਰ। ਆ ਤੁਹਾਨੂੰ ਦਿਖਾ ਦਿੰਨੇ ਆ, ਲੀਕ ਸ਼ੀਕ ਹੈ ਨਹੀਂ ਟਰੈਕਟਰ ਕਿਤੇ ਪਾਸਿਓਂ। ਬਾਕੀ ਟਰਬੋ ਵਗੈਰਾ ਦੀ ਫਿਟਿੰਗ ਤੁਹਾਨੂੰ ਦਿਖਾ ਦੇਣਾ ਮੈਂ। ਆ ਦੇਖੋ, ਟਰਬੋ ਵਗੈਰਾ ਦੀ ਫਿਟਿੰਗ ਆਪਣੀ ਐਨ ਜੈਨੂਨ ਕੀਤੀ ਆ, ਜੈਨੂਨ ਤਰੀਕੇ ਦੇ ਨਾਲ ਕੀਤੀ ਹੋਈ ਆ, ਕੋਈ ਵੱਢ ਟੁੱਕ ਨਹੀਂ ਕੀਤੀ ਆਪਣੀ। ਚਲੋ ਸੱਜਣੋ, ਬਾਕੀ ਭਰਾ ਨੂੰ ਪੁੱਛਦੇ ਜਿਹਦਾ ਟਰੈਕਟਰ ਆ। ਹਾਂਜੀ ਬਾਜੀ, ਕਿੱਦਾਂ ਲੱਗਿਆ ਟਰੈਕਟਰ ਤੁਹਾਨੂੰ ਚਲਾ ਕੇ?
ਮੈਂ ਕਹਿੰਦਾ ਸਿਰਾ ਲੱਗ ਗਿਆ ਬਾਈ ਜੀ ਪੂਰਾ।
ਠੀਕ ਆ ਠੀਕ ਆ। ਤੇ ਅੱਗੇ ਕਿਹੜੇ ਗੇਅਰ 'ਚ ਚੱਲਦਾ ਸੀ ਆਪਣਾ ਇਹ?
ਅੱਗੇ ਆਪਾਂ ਟਾਪਲੋ ਜੀ ਵਾਹੁੰਦੇ ਸੀ ਬਾਈ ਇਹਨੂੰ, ਤੇ ਮੋੜ ਮੂੜ ਤੇ ਮਰਦਾ ਮੁਰਦਾ ਬਹੁਤ ਸੀਗਾ ਟਰੈਕਟਰ, ਹਲ ਤਾਂ ਗਿਆਰਾਂ ਹੀ ਪਾਉਂਦੇ ਸੀ।
ਠੀਕ ਹੈ ਠੀਕ ਹੈ। ਅੱਛਾ, ਕਿੰਨੇ ਹਲ ਪਾਉਂਦੇ ਸੀ ਆਪਾਂ? ਅੱਛਾ, ਗਿਆਰਾਂ ਹੀ ਪਾਉਂਦੇ ਸੀਗੇ।
ਹਾਂ ਹਾਂ।
ਤੇ ਅੱਜ ਅੱਗੇ ਨਾਲੋਂ ਫਰਕ ਕਿੰਨਾ ਕੁ ਲੱਗਿਆ ਤੁਹਾਨੂੰ?
ਅੱਜ ਪੂਰਾ, ਅੱਜ ਦੂਜੇ ਹਾਈ ਚ ਨਹੀਂ ਪਰਵਾਹ ਮੰਨਦਾ।
ਅੱਛਾ ਅੱਛਾ, ਜੈਕ ਕੱਢ ਕੇ ਵੀ ਚਲਾਇਆ ਨਾ ਆਪਾਂ, ਕਿਉਂਕਿ ਆਪਣਾ ਕੰਟਰੋਲ ਕਈ ਭਰਾ ਕਹਿਣਗੇ ਯਾਰ ਕੰਟਰੋਲ ਲੀਵਰ ਬੰਨਿਆ ਹੋਊਗਾ, ਕਿਉਂਕਿ ਕੰਟਰੋਲ ਦਾ ਤਾਂ ਆਪਣਾ ਸਿਸਟਮ ਹੀ ਕੱਢਤਾ ਸੀਗਾ।
ਹਾਂ ਹਾਂ, ਜੈਕ ਕੱਢ ਕੇ ਵੀ ਆਪਾਂ ਤਾਂ ਚਲਾਤਾ। ਹਾਂ, ਨਹੀਂ ਨਹੀਂ, ਜੈਕ ਕੱਢ ਕੇ ਤੇਰਾਂ ਹਲਾਂ ਤੇ ਆਪਾਂ ਬੰਦੇ ਖੜਾ ਕੇ ਵੀ ਚਲਾਤਾ, ਤੇ ਅੱਜ ਤਾਂ ਦੂਜੇ ਹਾਈ ਚ ਪਰਵਾਹ ਨਹੀਂ ਮੰਨੀ ਟਰੈਕਟਰ ਨੇ।
ਹਾਂ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ,
ਚਲੋ ਬਾਕੀ ਧੰਨਵਾਦ ਜੀ ਆਇਆ ਤੁਹਾਡਾ, ਸਾਡੇ ਕੋਲ ਰਿਜ਼ਕ ਦਿੱਤਾ, ਸਾਨੂੰ ਕੰਮ ਦਿੱਤਾ, ਤੇ ਮਿਹਰਬਾਨੀ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਚਲੋ ਵੀ ਸੱਜਣੋ, ਬਾਕੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਆਪਾਂ ਇੱਥੇ ਹੀ, ਤੇ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਇੱਕ ਇਹ ਭਰਾ ਆਇਆ ਸੀ ਨਾਲ ਬਾਈ ਦੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਆ ਫਿਰ ਅੱਜ ਤੂੰ ਫੋੜ ਦੇ ਦਾਲੇ ਦਾਲੇ ਹੁੰਨਾ, ਸੋਹਣਾ ਲੱਗਦਾ ਇਹ ਬੰਦੇ ਨੂੰ ਨਾ ਫੋੜ ਸੋਹਣਾ ਲੱਗੀ ਜਾਂਦਾ।
ਸਤਿ ਸ੍ਰੀ ਅਕਾਲ ਜੀ। ਹੋਰ ਸੋਹਣਾ ਹੀ ਬਾਹਲਾ ਲੱਗੀ ਜਾਂਦਾ।
ਇਹ ਬਿੰਦਕ ਬਾਅਦ ਉਹਦੇ ਦਾਲੇ ਖੜ ਜਾਂਦਾ, ਕਹਿੰਦਾ ਯਾਰ ਮੈਂ ਲੈ ਕੇ ਜਾਣਾ ਘਰੇ ਲੈ ਜਾਣਾ ਏ।
ਸੋਹਣਾ ਲੱਗਦਾ।
ਅੱਛਾ, ਸੋਹਣਾ ਲੱਗਦਾ, ਠੀਕ ਹੈ ਠੀਕ ਹੈ, ਤੈਨੂੰ ਚਲਾਉਣ ਨੂੰ ਦੇ ਦਾਂਗੇ ਯਾਰ।
ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ, ਚਲੋ ਮਜ਼ਾਕ ਕਰੀ ਜਾਂਦੇ ਆ।
ਓਕੇ ਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਚਲੋ ਵੀ ਸੱਜਣੋ, ਬਾਕੀ ਆਪਣਾ ਇੱਧਰ ਫੋਰ ਟਰੈਕਟਰ ਬਾਈ ਜਸਵਿੰਦਰ ਸਿੰਘ ਜੋ ਕੈਨੇਡਾ ਦਾ ਤਿਆਰ ਕਰ ਰਹੇ ਆ ਟਰੈਕਟਰ ਆਪਾਂ, ਤੇ ਉਹਦਾ ਆਪਣਾ ਪਾਰਟਸ ਆਪਣੇ ਕੋਲੇ ਆ ਚੁੱਕਿਆਗਾ, ਇੰਜਨ ਦਾ, ਗੇਅਰ ਦਾ। ਤੇ ਬਾਕੀ ਅੱਡੋ ਟਰੈਕਟਰਾਂ ਦੇ ਪਾਰਟ ਜ਼ਰੂਰ ਆਉਣਗੇ, ਬਾਕੀ ਇੰਟਰਸਟਿੰਗ ਵੀਡੀਓ ਅੱਗੇ ਅੱਗੇ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਤੇ ਜਿਹੜੇ ਭਰਾ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਦੇਣ ਸਬਸਕ੍ਰਾਈਬ। ਬਾਕੀ ਇੰਸਟਾ ਤੇ ਫੇਸਬੁੱਕ ਦਾ ਪੇਜ ਵੀ ਆਪਣਾ ਫੋਲੋ ਕਰ ਲਿਓ, ਤਾਂ ਤਾਂ ਜੋ ਉਹ ਤੇ ਵੀ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਚਲੋ ਸੱਜਣੋ, ਧੰਨਵਾਦ, ਸਤਿ ਸ਼੍ਰੀ ਅਕਾਲ।